ਹੈਲੋ, ਸਤਿ ਸ਼੍ਰੀ ਅਕਾਲ ਪੇਰੈਂਟਸ, ਮੈਂ Ayush Speech and Hearing Clinic Nakodar. ਮੈਂ ਤੁਹਾਡੇ ਨਾਲ ਅੱਜ ਕਾਮਨ ਜਿਹੇ ਟੌਪਿਕ 'ਤੇ ਗੱਲ ਕਰਨ ਜਾ ਰਹੀ ਹਾਂ। ਮੋਸਟਲੀ ਸਾਡੇ ਤੋਂ ਪੇਰੈਂਟਸ ਆਉਂਦੇ ਆ, ਉਹਨਾਂ ਦਾ ਇਹੀ ਕੁਐਸਚਨ ਹੁੰਦਾ ਵਾ ਕਿ ਉਹਨਾਂ ਦਾ ਬੱਚਾ ਆਟਿਸਟਿਕ ਪੈਦਾ ਹੁੰਦਾ ਜਾਂ ਫਿਰ ਬਾਅਦ ਵਿੱਚ ਆਟਿਸਟਿਕ ਬਣਦਾ ਵਾ। ਫਸਟਲੀ, ਜਦੋਂ ਕੋਈ ਵੀ ਬੱਚਾ ਪੈਦਾ ਹੁੰਦਾ ਵਾ, ਉਹ ਨੋਰਮਲ ਹਿਊਮਨ ਬੀਇੰਗ ਦੀ ਹੀ ਤਰ੍ਹਾਂ ਪੈਦਾ ਹੁੰਦਾ ਵਾ ਅਤੇ ਉਹਦਾ ਜਿਹੜਾ ਬ੍ਰੇਨ ਹੁੰਦਾ ਵਾ, ਉਹ ਵੀ ਨੋਰਮਲ ਹਿਊਮਨ ਬੀਇੰਗ ਦੀ ਹੀ ਤਰ੍ਹਾਂ ਕੰਮ ਕਰਦਾ ਵਾ। ਆਪਾਂ ਦੇਖ ਸਕਦੇ ਹਾਂ ਕਿ ਅਗਰ ਇਹਨਾਂ 6 ਫੈਕਟਰਸ 'ਤੇ ਤੁਹਾਡਾ ਬੱਚਾ ਕੰਮ ਕਰ ਰਿਹਾ ਵਾ ਤਾਂ ਤੁਹਾਡਾ ਬੱਚਾ ਸਹੀ ਹੈ। ਅਗਰ ਜਿਹਨਾਂ 6 ਫੈਕਟਰਸ 'ਤੇ ਤੁਹਾਡਾ ਬੱਚਾ ਕੰਮ ਨਹੀਂ ਕਰ ਰਿਹਾ ਤਾਂ ਉਹ autism ਹੈ। ਉਹ 6 ਫੈਕਟਰਸ ਕਿਹੜੇ ਹਨ? Speech, language, communication, social, emotion ਅਤੇ ਮੋਟਰ ਸਕਿੱਲਸ। ਅਗਰ ਤੁਹਾਡਾ ਬੱਚਾ ਇਹਨਾਂ 6 ਫੈਕਟਰਸ 'ਤੇ ਕੰਮ ਕਰ ਰਿਹਾ ਤਾਂ ਸਹੀ ਹੈ, ਠੀਕ ਆ। ਅੱਗੇ ਸਪੀਚ, ਫਸਟਲੀ ਹੁੰਦੀ ਹੈ ਸਪੀਚ। ਸਪੀਚ ਵਿੱਚ ਕੀ ਹੁੰਦਾ ਵਾ? ਜਦੋਂ ਤੁਹਾਡਾ ਬੱਚਾ 6 ਤੋਂ 9 ਮਹੀਨਿਆਂ ਦਾ ਹੋ ਜਾਂਦਾ ਵਾ, ਉਹਦੇ ਵਿੱਚ ਬੱਚਾ ਆਪਣੀਆਂ ਬੈਬਲਿੰਗ ਕਰਨੀ ਸ਼ੁਰੂ ਕਰ ਦਿੰਦਾ, ਜਿਵੇਂ ਕਿ ਮਾ ਮਾ ਮਾ, ਪਾ ਪਾ ਪਾ, ਤਾ ਤਾ ਤਾ, ਇਸ ਤਰ੍ਹਾਂ ਦੀਆਂ ਆਵਾਜ਼ਾਂ ਕੱਢਣ ਲੱਗ ਪੈਂਦਾ ਵਾ। ਜੇਕਰ ਨੈਕਸਟਲੀ ਹੁੰਦਾ ਵਾ, ਜੇਕਰ ਤੁਹਾਡਾ ਬੱਚਾ 16 ਤੋਂ 18 ਮਹੀਨਿਆਂ ਦਾ ਹੋ ਜਾਂਦਾ, ਤੁਹਾਨੂੰ ਪਤਾ ਹੈ ਕਿ ਜਦੋਂ ਤੁਹਾਡਾ ਬੱਚਾ 16 ਤੋਂ 18 ਮਹੀਨਿਆਂ ਦਾ ਹੋ ਜਾਂਦਾ ਵਾ ਤੇ ਉਹ ਵਨ ਵਰਡ ਬੋਲਣ ਲੱਗ ਪੈਂਦਾ ਵਾ। ਵਨ ਵਰਡ ਜਿਵੇਂ ਕਿ ਮੰਮਾ, ਪਾਪਾ, ਰੋਟੀ, ਤਾਤਾ, ਦਾਦਾ, ਤਾਤਾ, ਇਸ ਤਰ੍ਹਾਂ ਦਾਦਾ, ਠੀਕ ਹੈ। ਇਸ ਤਰ੍ਹਾਂ ਦੇ ਵਰਡ ਜਿਹੜੇ ਆ ਉਹ ਪ੍ਰੋਪਰ ਬੋਲਣੇ ਸ਼ੁਰੂ ਕਰ ਦਿੰਦਾ ਵਾ। ਸੈਕਿੰਡਲੀ ਆ ਜਾਂਦਾ ਵਾ, ਜਦੋਂ ਬੱਚਾ ਤੁਹਾਡਾ 18 ਤੋਂ ਅਬਵ, 18 ਮਹੀਨੇ ਤੋਂ ਅਬਵ ਹੋ ਜਾਂਦਾ ਵਾ, ਉਹ ਫਰੇਜ਼ ਲੈਵਲ 'ਤੇ ਬੋਲਣਾ ਸ਼ੁਰੂ ਕਰਦਾ, ਜਿਵੇਂ ਕਿ ਮੰਮਾ ਆਓ, ਪਾਪਾ ਜਾਓ, ਰੋਟੀ ਦੇ ਦਿਓ। ਉਹ ਇਸ ਤਰ੍ਹਾਂ ਦੇ ਜਿਹੜੇ ਆ ਸੈਂਟੈਂਸ ਕਹਿ ਸਕਦੇ ਜਾਂ ਵਰਡ ਕਹਿ ਸਕਦੇ ਹੋ, ਇਸ ਤਰ੍ਹਾਂ ਦੇ ਵਰਡ ਬੋਲਣੇ ਸ਼ੁਰੂ ਕਰ ਦਿੰਦਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਆ ਜਾਂਦਾ ਵਾ ਸਿੰਪਲ ਸੈਂਟੈਂਸ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਤੁਹਾਡਾ ਬੱਚਾ ਜਿਹੜਾ ਵਾ ਉਹ ਸਿੰਪਲ ਸੈਂਟੈਂਸ ਬਣਾਉਣ ਲੱਗ ਪੈਂਦਾ ਵਾ, ਜਿਵੇਂ ਕਿ ਮੰਮਾ ਆਓ, ਮੰਮਾ ਰੋਟੀ ਦੇ ਦਿਓ, ਮੰਮਾ ਆਓ ਚੱਲੀਏ। ਇੱਦਾਂ ਦੇ ਜਿਹੜੇ ਸਿੰਪਲ ਸੈਂਟੈਂਸ ਆ ਉਹ ਬੱਚਾ ਪੂਰੇ ਪ੍ਰੋਪਰ ਬਣਾਉਣ ਲੱਗ ਪੈਂਦਾ ਵਾ। ਥਰਡਲੀ ਆ ਜਾਂਦਾ ਵਾ ਕੰਪਲੈਕਸ ਸੈਂਟੈਂਸ। ਮੋਸਟਲੀ ਪਤਾ ਕਿ ਜਦੋਂ ਬੱਚਾ ਇਹਨਾਂ ਸਾਰੀਆਂ ਚੀਜ਼ਾਂ ਕਰਨ ਲੱਗ ਪਿਆ ਤਾਂ ਕੰਪਲੈਕਸ ਸੈਂਟੈਂਸ ਹੀ ਆਊਗੇ। ਬੱਚੇ ਨੇ ਇਹ ਸਾਰੇ ਕੰਪਲੈਕਸ ਸੈਂਟੈਂਸ ਬਣਾਉਣ ਲੱਗ ਪੈਂਦਾ, ਜਿਵੇਂ ਕਿ ਮੈਂ ਕੱਲ੍ਹ ਗਰਾਊਂਡ ਗਿਆ ਅਤੇ ਬੱਚਿਆਂ ਨਾਲ ਉੱਥੇ ਖੇਡਿਆ। ਇਸ ਤਰ੍ਹਾਂ ਦੇ ਬੱਚਾ ਕੰਪਲੈਕਸ ਸੈਂਟੈਂਸ ਬਣਾਉਣ ਲੱਗ ਪੈਂਦਾ ਵਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਦੋਂ ਬੱਚਾ ਕਰ ਲੈਂਦਾ ਤਾਂ ਐਂਡ 'ਤੇ ਹੀ ਇਹ ਵਾਲਾ ਜਿਹੜਾ ਪੈਟਰਨ ਆਉਂਦਾ ਵਾ, ਠੀਕ ਆ। ਅਤੇ ਹੁੰਦਾ ਵਾ ਲਾਸਟਲੀ ਕੀ ਹੁੰਦਾ ਵਾ, ਕਿਉਂਕਿ ਜਿਹੜਾ ਗ੍ਰਾਫ ਆ ਇਹ ਇਸ ਤਰ੍ਹਾਂ ਹੀ ਕੰਟੀਨਿਊ ਚੱਲਦਾ ਰਹਿੰਦਾ ਵਾ। ਸੈਕਿੰਡਲੀ ਆ ਜਾਂਦਾ ਸਾਡਾ ਕਮਿਊਨੀਕੇਸ਼ਨ। ਕਮਿਊਨੀਕੇਸ਼ਨ ਦੋ ਤਰ੍ਹਾਂ ਦੀ ਹੁੰਦੀਆਂ ਵਾ, ਵਰਬਲ, ਨੋਨ ਵਰਬਲ ਅਤੇ ਗੈਸਟਰ। ਅਗਰ ਤੁਹਾਡਾ ਬੱਚਾ ਵਰਬਲ, ਨੋਨ ਵਰਬਲ ਜਾਂ ਗੈਸਟਰ ਯੂਜ਼ ਕਰ ਰਿਹਾ ਵਾ ਤਾਂ ਸਹੀ ਗੱਲ ਆ। ਅਗਰ ਜੇ ਤੁਹਾਡਾ ਬੱਚਾ ਇਸ ਨਾ ਵਰਬਲ ਨਾ ਨੋਨ ਵਰਬਲ, ਗੈਸਟਰ ਯੂਜ਼ ਨਹੀਂ ਕਰ ਰਿਹਾ ਤਾਂ ਇਹ ਵੀ ਇੱਕ ਪ੍ਰੋਬਲਮ ਹੋ ਸਕਦੀ ਹੈ।
ਥਰਡ ਪੁਆਇੰਟ ਹੈ ਸੋਸ਼ਲ ਐਂਡ ਇਮੋਸ਼ਨਲ ਡਿਵੈਲਪਮੈਂਟ। ਜਦੋਂ ਤੁਸੀਂ ਆਪਣੇ ਬੱਚੇ ਨੂੰ ਕਿਸੇ ਵੀ ਪਬਲਿਕ ਪਲੇਸ 'ਤੇ ਲੈ ਕੇ ਜਾਂਦੇ ਆ, ਆਪਾਂ ਉੱਥੇ ਦੇਖ ਸਕਦੇ ਹਾਂ ਕਿ ਤੁਹਾਡਾ ਬੱਚਾ ਜਿਹੜਾ ਵਾ ਆਪਣੇ ਹਾਣ ਦੇ ਬੱਚਿਆਂ ਨਾਲ, ਜਿੱਦਾਂ ਕਿ ਉਹਦੀ ਉਮਰ ਦੇ ਬੱਚਿਆਂ ਦੇ ਨਾਲ ਘੁਲ ਮਿਲ ਰਿਹਾ ਵਾ ਜਾਂ ਉਹਨਾਂ ਨਾਲ ਪਲੇ ਕਰ ਰਿਹਾ ਵਾ ਜਾਂ ਨਹੀਂ ਕਰ ਰਿਹਾ, ਜਾਂ ਫਿਰ ਇਕੱਲਾ ਖੇਡ ਰਿਹਾ ਵਾ। ਆਪਾਂ ਇਹ ਵੀ ਚੀਜ਼ਾਂ ਆਪਣੇ ਬੱਚਿਆਂ ਵਿੱਚ ਦੇਖ ਸਕਦੇ ਹਾਂ। ਇਹਦੇ ਵਿੱਚ ਆਉਂਦਾ ਸੋਸ਼ਲ ਸਮਾਈਲ। ਸੋਸ਼ਲ ਸਮਾਈਲ ਦਾ ਮਤਲਬ ਇਹ ਆ ਕਿ ਤੁਹਾਡਾ ਬੱਚਾ ਆਪਣੇ ਉਹਨਾਂ ਬੱਚਿਆਂ ਦੇ ਨਾਲ ਖੇਡ ਰਿਹਾ ਅਤੇ ਹੱਸ ਰਿਹਾ ਉਹਨਾਂ ਨਾਲ ਜਾਂ ਫਿਰ ਨਹੀਂ ਹੱਸ ਰਿਹਾ। ਤੇ ਕਿਵੇਂ ਨਾਲੇ ਇਹ ਵੀ ਆਪਾਂ ਦੇਖ ਸਕਦੇ ਹਾਂ ਕਿ ਨਾਲੇ ਆਪਾਂ ਇਹ ਚੀਜ਼ਾਂ ਦੇਖ ਸਕਦੇ ਹਾਂ ਕਿ ਤੁਹਾਡਾ ਬੱਚਾ ਸੁਸੂ ਪੋਟੀ ਟ੍ਰੇਨਡ ਹੈ ਜਾਂ ਫਿਰ ਨਹੀਂ ਹੈ। ਚਲੋ ਠੀਕ ਆ, ਬੋਲ ਨਹੀਂ ਰਿਹਾ, ਉਹਦੀ ਸਪੀਚ ਨਹੀਂ ਹੈ, ਪਰ ਉਹ ਇਸ਼ਾਰਾ ਕਰਕੇ ਦੱਸ ਰਿਹਾ ਵਾ ਜਾਂ ਫਿਰ ਨਹੀਂ ਦੱਸ ਰਿਹਾ। ਇਹ ਚੀਜ਼ਾਂ ਵੀ ਇਹਦੇ ਵਿੱਚ ਆ ਸਕਦੀਆਂ ਵਾ। ਸੈਕਿੰਡ ਹੈ ਕਿ ਉਹਨੂੰ ਆਪਣੇ ਗੁੱਸੇ ਦਾ ਪਤਾ ਕਿ ਅਸੀਂ ਗੁੱਸਾ ਕਿਸ ਤਰ੍ਹਾਂ ਦਿਖਾਉਣਾ ਵਾ, ਜਾਂ ਉਹਨੂੰ ਕੋਈ ਡਾਂਟ ਰਿਹਾ ਵਾ, ਉਹਨੇ ਗੁੱਸਾ ਕਿਸ ਤਰ੍ਹਾਂ ਕਰਨਾ ਵਾ, ਜਾਂ ਫਿਰ ਉਹਨੂੰ ਕੋਈ ਪਿਆਰ ਨਾਲ ਬੁਲਾ ਰਿਹਾ, ਉਹਨੇ ਪਿਆਰ ਨਾਲ ਮਤਲਬ ਕਿ ਸਮਾਈਲ ਕਿੱਦਾਂ ਦੇਣੀ, ਆਪਾਂ ਇਹ ਚੀਜ਼ਾਂ ਵੀ ਇਹਦੇ ਵਿੱਚ ਦੇਖ ਸਕਦੇ ਹਾਂ। ਸੋਸ਼ਲ ਐਂਡ ਇਮੋਸ਼ਨਲ ਡਿਵੈਲਪਮੈਂਟ ਆਪਾਂ ਇਹਦੇ ਵਿੱਚ ਦੇਖ ਸਕਦੇ ਹਾਂ ਕਿ ਜਦੋਂ ਆਪਾਂ ਆਪਣੇ ਬੱਚੇ ਨੂੰ ਕਿਸੇ ਪਬਲਿਕ ਪਲੇਸ 'ਤੇ ਲੈ ਕੇ ਜਾਂਦੇ ਆ, ਉਹ ਉੱਥੇ ਜਾ ਕੇ ਬੱਚਿਆਂ ਦੇ ਨਾਲ ਘੁਲ ਮਿਲ ਰਿਹਾ ਵਾ ਜਾਂ ਫਿਰ ਨਹੀਂ ਰਿਹਾ, ਆਪਣੇ ਹਾਣ ਦੇ ਉਹਦੀ ਉਮਰ ਦੇ ਬੱਚਿਆਂ ਨਾਲ, ਆਪਣੀ ਉਮਰ ਦੇ ਬੱਚਿਆਂ ਨਾਲ ਉਹ ਖੇਡ ਰਿਹਾ ਵਾ ਜਾਂ ਫਿਰ ਨਹੀਂ ਖੇਡ ਰਿਹਾ, ਜਾਂ ਫਿਰ ਇਕੱਲਾ ਖੇਡ ਰਿਹਾ ਵਾ, ਆਪਾਂ ਇਹ ਸਾਰੀਆਂ ਚੀਜ਼ਾਂ ਦੇਖ ਸਕਦੇ ਹਾਂ ਆਪਣੇ ਬੱਚੇ ਵਿੱਚ। ਸਮਾਈਲ ਇਹਦੇ ਵਿੱਚ ਆ ਜਾਂਦੀ ਸੋਸ਼ਲ ਸਮਾਈਲ। ਸੋਸ਼ਲ ਸਮਾਈਲ ਦਾ ਮਤਲਬ ਕਿ ਉਹ ਜਿੱਦਾਂ ਕਿ ਆਪਾਂ ਕੋਈ ਪਰਸਨ ਉਹਨੂੰ ਹਸਾ ਰਿਹਾ ਵਾ, ਉਹ ਹੱਸ ਰਿਹਾ ਦੂਸਰੇ ਪਰਸਨ ਨਾਲ ਜਾਂ ਫਿਰ ਨਹੀਂ ਹੱਸ ਰਿਹਾ, ਜਾਂ ਫਿਰ ਖੁਦ ਹੀ ਇਕੱਲਾ ਹੱਸੀ ਜਾ ਰਿਹਾ। ਇਹ ਵੀ ਇਹਨਾਂ ਵਿੱਚ ਚੀਜ਼ਾਂ ਆ ਸਕਦੀਆਂ ਵਾ। ਅੱਗੇ ਆਉਂਦਾ ਰੈਸਟਲੈਸ। ਰੈਸਟਲੈਸ ਮਤਲਬ ਕਿ ਬੱਚਾ ਬਿਨਾਂ ਗੱਲ ਤੋਂ ਦੌੜ ਰਿਹਾ, ਭੱਜ ਰਿਹਾ ਜਾਂ ਰਨ ਕਰ ਰਿਹਾ ਵਾ। ਇਹ ਸਾਰੀਆਂ ਚੀਜ਼ਾਂ ਆਉਂਦੀਆਂ ਰੈਸਟਲੈਸ ਦੇ ਵਿੱਚ ਕਿ ਠੀਕ ਆ, ਤੁਸੀਂ ਉਹਨੂੰ ਰੋਕ ਰਹੇ ਹੋ, ਨਹੀਂ ਰੁਕ ਰਿਹਾ, ਆਪਣੇ ਆਪ ਨੂੰ ਥਕਾਉਂਦਾ ਪਿਆ ਵਾ, ਠੀਕ ਆ, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਵਾ। ਅਗਰ ਨੈਕਸਟ ਥਰਡਲੀ ਆਉਂਦਾ, ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਕਿ ਤੁਹਾਡਾ ਬੱਚਾ ਸੁਸੂ ਪੋਟੀ ਟ੍ਰੇਨਡ ਹੈ ਜਾਂ ਫਿਰ ਨਹੀਂ ਹੈ, ਠੀਕ ਆ। ਚਲੋ ਠੀਕ ਆ, ਉਹਦੀ ਸਪੀਚ ਨਹੀਂ ਹੈ, ਸਪੀਚ ਤੋਂ ਇਲਾਵਾ ਉਹ ਤੁਹਾਨੂੰ ਇਸ਼ਾਰਾ ਕਰਕੇ ਦੱਸ ਰਿਹਾ ਵਾ ਕਿ ਮੈਨੂੰ ਸੁਸੂ ਆਇਆ, ਮੈਨੂੰ ਪੋਟੀ, ਇੱਦਾਂ ਦੀਆਂ ਚੀਜ਼ਾਂ ਦੱਸ ਰਿਹਾ ਵਾ। ਇਹ ਵੀ ਚੀਜ਼ਾਂ ਇਹਦੇ ਵਿੱਚ ਆ ਸਕਦੀਆਂ ਵਾ। ਆਪਣੇ ਗੁੱਸੇ ਨੂੰ ਨਾਲੇ ਥਰਡਲੀ ਹੁੰਦਾ ਵਾ ਕਿ ਉਹ ਆਪਣੇ ਗੁੱਸੇ ਨੂੰ ਕਿੱਦਾਂ ਦੱਸ ਰਿਹਾ ਵਾ। ਅਗਰ ਉਹਨੂੰ ਦੂਸਰਾ ਪਰਸਨ ਉਹਨੂੰ ਗੁੱਸਾ ਕਰ ਰਿਹਾ, ਗੁੱਸੇ ਨਾਲ ਉਹਨੂੰ ਬੁਲਾ ਰਿਹਾ ਵਾ, ਉਹ ਗੁੱਸਾ ਕਿੱਦਾਂ ਆਪਣਾ ਸ਼ੋਅ ਕਰੂਗਾ, ਗੁੱਸਾ ਦਿਖਾਊਗਾ ਜਾਂ ਫਿਰ ਨਹੀਂ ਦਿਖਾਊਗਾ। ਅਗਰ ਜੇ ਉਹਨੂੰ ਪਤਾ ਗੁੱਸੇ ਦਾ ਕਿ ਹਾਂ, ਇਸ ਪਰਸਨ ਨੇ ਮੈਨੂੰ ਗੁੱਸਾ ਕੀਤਾ, ਤਾਂ ਠੀਕ ਆ, ਉਹ ਉਹਨੂੰ ਮਤਲਬ ਕਿ ਆਪਣਾ ਉਹ ਐਕਸਪ੍ਰੈਸ਼ਨ ਦੱਸ ਦੂਗਾ। ਅਗਰ ਨਹੀਂ ਦੱਸੂਗਾ ਤਾਂ ਫਿਰ ਕਿਉਂਕਿ ਉਹਨੂੰ ਪਤਾ ਹੀ ਨਹੀਂ ਹੈ। ਸਮਾਈਲ ਦਾ ਵੀ ਉਹਨੂੰ ਜੇ ਉਹਨੂੰ ਪਤਾ ਹੋਊਗਾ ਤਾਂ ਉਹ ਕਰ ਲੂਗਾ, ਜਾਂ ਨਹੀਂ ਪਤਾ ਹੋਊਗਾ, ਉਹ ਨਹੀਂ ਕਰੂਗਾ ਸਮਾਈਲ। ਨੈਕਸਟ ਪੁਆਇੰਟ ਆ ਜਾਂਦਾ ਵਾ ਲੈਂਗੁਏਜ। ਲੈਂਗੁਏਜ ਦਾ ਮਤਲਬ ਇਹ ਨਹੀਂ ਕਿ ਇੰਗਲਿਸ਼, ਪੰਜਾਬੀ, ਹਿੰਦੀ ਇੱਦਾਂ ਦੀਆਂ ਕੁਛ ਲੈਂਗੁਏਜ ਨਾ। ਲੈਂਗੁਏਜ ਦਾ ਮਤਲਬ ਇਹ ਆ ਕਿ ਆਪਣੇ ਬੱਚੇ ਦੇ ਕੋਲ ਕਿੰਨੀ ਕੁ ਨੌਲੇਜ ਹੈ ਜਾਂ ਕਿੰਨੀ ਕੁ ਨੌਲੇਜ ਨਹੀਂ ਹੈ। ਜਿਵੇਂ ਕਿ ਆਪਾਂ ਦੇਖ ਸਕਦੇ ਕਿ ਆਪਾਂ ਉਹਨੂੰ ਕਹਿ ਰਹੇ ਹਾਂ ਚੇਅਰ, ਉਹਨੂੰ ਚੇਅਰ ਦਾ ਪਤਾ ਵਾ ਜਾਂ ਫਿਰ ਨਹੀਂ ਪਤਾ, ਜਾਂ ਉਹਨੂੰ ਕਹਿ ਰਹੇ ਹਾਂ ਪੈੱਨ, ਉਹਨੂੰ ਪੈੱਨ ਦਾ ਪਤਾ ਵਾ ਜਾਂ ਨਹੀਂ ਪਤਾ। ਇੱਦਾਂ ਦੀਆਂ ਚੀਜ਼ਾਂ ਕਹਿ ਸਕਦੇ ਆਪਾਂ ਲੈਂਗੁਏਜ ਵਿੱਚ। ਅਗਰ ਆਪਾਂ ਦੇਖ ਸਕਦੇ ਕਿ ਉਹ ਆਪਣੇ ਪਾਪਾ ਨੂੰ ਪਾਪਾ ਤਾਂ ਕਹਿ ਰਿਹਾ ਵਾ, ਜਿੱਦਾਂ ਕਿ ਜਿਹੜੇ ਬਾਕੀ ਪਰਸਨ ਆ ਉਹਨਾਂ ਨੂੰ ਵੀ ਪਾਪਾ ਹੀ ਕਹਿ ਰਿਹਾ, ਜਿੱਦਾਂ ਕੋਈ ਆਉਂਦਾ ਕੋਈ ਜਾਂਦਾ ਉਹਨੂੰ ਅੰਕਲ ਨਹੀਂ ਕਹਿ ਰਿਹਾ, ਉਹਨੂੰ ਵੀ ਪਾਪਾ ਕਹਿ ਰਿਹਾ, ਆਂਟੀਆਂ ਨੂੰ ਵੀ ਮੰਮੀ ਕਹਿ ਰਿਹਾ, ਸਾਰਿਆਂ ਨੂੰ ਮੰਮੀ ਕਹਿ ਰਿਹਾ, ਬਾਕੀਆਂ ਨੂੰ ਵੀ ਪਾਪਾ ਹੀ ਕਹਿ ਰਿਹਾ, ਹੈ ਨਾ। ਇਹ ਵੀ ਆਪਾਂ ਇਹਦੇ ਵਿੱਚ ਚੀਜ਼ ਦੇਖ ਸਕਦੇ ਕਿ ਉਹਨੂੰ ਇਸ ਚੀਜ਼ ਦਾ ਪਤਾ ਹੈ ਜਾਂ ਫਿਰ ਨਹੀਂ ਪਤਾ। ਅਗਰ ਉਹਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਪਤਾ ਵਾ ਤਾਂ ਉਹ ਸਹੀ ਹੈ। ਅਗਰ ਉਹਨੂੰ ਇਹ ਸਾਰੀਆਂ ਚੀਜ਼ਾਂ ਦਾ ਨਹੀਂ ਪਤਾ, ਉਹਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ, ਤਾਂ ਦੇਖ ਸਕਦੇ ਕਿ ਉਹ ਔਟਿਸਟਿਕ ਹੈ। ਬੱਚੇ ਨੂੰ ਆਪਾਂ ਕਹਿ ਰਹੇ ਹਾਂ ਕਿ ਪੈੱਨ ਦੇ ਦਿਓ, ਉਹ ਪੈੱਨ ਨਹੀਂ ਦੇ ਰਿਹਾ ਕਿਉਂਕਿ ਉਹਨੂੰ ਪਤਾ ਹੀ ਨਹੀਂ ਕਿ ਪੈੱਨ ਕੀ ਚੀਜ਼ ਆ। ਅਗਰ ਉਹਨੂੰ ਪੈੱਨ ਦਾ ਪਤਾ ਹੁੰਦਾ ਤਾਂ ਉਹਨੇ ਆਪਾਂ ਨੂੰ ਪੈੱਨ ਲਿਆ ਕੇ ਦੇ ਦੇਣਾ ਸੀ। ਇਹ ਵੀ ਇਹਦੇ ਵਿੱਚ ਹੀ ਲੈਂਗੁਏਜ ਦੇ ਵਿੱਚ ਆਉਂਦੀ ਹੈ, ਕਿਉਂਕਿ ਉਹਦੇ ਤੋਂ ਇਹ ਲੈਂਗੁਏਜ ਦਾ ਕੁਛ ਹੈ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਕਿਸੇ ਚੀਜ਼ ਬਾਰੇ, ਤਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਇੱਕ ਔਟਿਸਟਿਕ ਹੈ। ਇਹ ਵੀ ਇੱਕ ਔਟਿਸਟਿਕ ਦਾ ਸਿੰਪਟਮ ਹੈ। ਲਾਸਟ ਸਾਡਾ ਪੁਆਇੰਟ ਹੈਗਾ ਵਾ ਮੋਟਰ ਸਕਿੱਲਸ। ਮੋਟਰ ਸਕਿੱਲਸ ਵੀ ਤਿੰਨ ਤਰ੍ਹਾਂ ਦੀਆਂ ਹੁੰਦੀਆਂ। ਕਿਹੜੀਆਂ ਕਿਹੜੀਆਂ? Fine motor, gross motor, bladder control. ਆਪਾਂ ਇਹਨਾਂ ਤਿੰਨਾਂ ਚੀਜ਼ਾਂ 'ਤੇ ਆਪਾਂ ਦੇਖ ਸਕਦੇ ਹਾਂ ਕਿ ਸਾਡਾ ਬੱਚਾ ਕੰਮ ਇਹ ਤਿੰਨ ਚੀਜ਼ਾਂ 'ਤੇ ਕਰ ਰਿਹਾ ਜਾਂ ਫਿਰ ਨਹੀਂ ਕਰ ਰਿਹਾ। ਗਰੋਸ ਮੋਟਰ ਕਿਹੜੀਆਂ ਹੁੰਦੀਆਂ ਵਾ? ਜਿਵੇਂ ਕਿ ਆਪਾਂ ਬੱਚੇ ਨੂੰ ਕੈਚ ਥਰੋ ਕਰਵਾ ਰਹੇ ਹਾਂ, ਆਪਣੇ ਸਰੀਰ ਦੀਆਂ ਮਾਸਪੇਸ਼ੀਆਂ ਹੁੰਦੀਆਂ ਵਾ ਨਾ, ਦੇਖ ਸਕਦੇ ਹਾਂ ਆਪਾਂ ਬੱਚੇ ਨੂੰ ਕੈਚ ਥਰੋ ਕਰਵਾ ਰਹੇ ਹਾਂ ਜਾਂ ਫਿਰ ਰਨ ਕਰ ਰਹੇ ਹਾਂ, ਉਹ ਆਪਣੀ ਬੋਡੀ ਦੀ ਮਾਸਪੇਸ਼ੀਆਂ ਹੋ ਗਈਆਂ। ਅੱਗੇ ਆਉਂਦੀਆਂ ਫਾਈਨ ਮੋਟਰ। ਫਾਈਨ ਮੋਟਰਸ ਜਿਹੜੀਆਂ ਹੁੰਦੀਆਂ, ਆਪਣੀਆਂ ਛੋਟੀ ਛੋਟੀਆਂ ਮਾਸਪੇਸ਼ੀਆਂ ਹੋਣਗੀਆਂ, ਜਿੱਦਾਂ ਕਿ ਬੱਚਾ ਗ੍ਰਿਪਿੰਗ ਕਿੱਦਾਂ ਕਰ ਰਿਹਾ, ਹੋਲਡਿੰਗ ਕਿੱਦਾਂ ਕਰ ਰਿਹਾ, 3 ਫਿੰਗਰ ਨਾਲ ਹੋਲਡਿੰਗ ਕਿੱਦਾਂ ਕਰ ਰਿਹਾ, 5 ਫਿੰਗਰ ਨਾਲ ਹੋਲਡਿੰਗ ਕਿੱਦਾਂ ਕਰ ਰਿਹਾ, ਇਹ ਚੀਜ਼ਾਂ ਹੁੰਦੀਆਂ ਫਾਈਨ ਮੋਟਰਸ। ਇੱਕ ਪੁਆਇੰਟ ਇਹ ਵੀ ਆਉਂਦਾ ਵਾ ਮੋਟਰ ਸਕਿੱਲਸ। ਮੋਟਰ ਸਕਿੱਲਸ ਸਾਡੀਆਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਵਾ। ਕਿਹੜੀਆਂ ਕਿਹੜੀਆਂ ਹੁੰਦੀਆਂ? ਫਾਈਨ ਮੋਟਰ, ਗਰੋਸ ਮੋਟਰ ਅਤੇ ਬਲੈਡਰ ਕੰਟਰੋਲ ਮੋਟਰ, ਠੀਕ ਆ। ਜੇਕਰ ਤੁਹਾਡਾ ਬੱਚਾ ਇਹਨਾਂ ਤਿੰਨਾਂ 'ਤੇ ਕਰ ਰਿਹਾ ਕੰਮ ਤਾਂ ਸਹੀ ਆ, ਜੇ ਬੱਚਾ ਤੁਹਾਡਾ ਇਹਨਾਂ ਤਿੰਨਾਂ 'ਤੇ ਨਹੀਂ ਕਰ ਰਿਹਾ ਤਾਂ ਇਹ ਵੀ ਇੱਕ ਪ੍ਰੋਬਲਮ ਹੋ ਸਕਦੀ ਆ, ਠੀਕ ਆ। ਕਿਹੜੀ ਫਾਈਨ ਮੋਟਰਸ ਕਿਹੜੀਆਂ ਹੁੰਦੀਆਂ ਵਾ? ਜਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਆਪਣੇ ਛੋਟੇ ਛੋਟੇ ਮਾਸਪੇਸ਼ੀਆਂ ਹੋ ਗਈਆਂ, ਜਿੱਦਾਂ ਕਿ ਬੱਚੇ ਨੂੰ ਆਪਾਂ ਹੋਲਡਿੰਗ ਕਰਵਾ ਰਹੇ, ਬੱਚਾ 3 ਫਿੰਗਰ ਨਾਲ ਹੋਲਡਿੰਗ ਕਰ ਰਿਹਾ ਜਾਂ ਫਿਰ ਨਹੀਂ ਕਰ ਰਿਹਾ। ਆਪਾਂ 5 ਫਿੰਗਰਸ ਨਾਲ ਕਰਵਾ ਰਹੇ ਹਾਂ, ਕੋਈ ਚੀਜ਼ ਦੇ ਰਹੇ ਹੋ, 5 ਫਿੰਗਰ ਨਾਲ ਹੋਲਡ ਕਰ ਰਿਹਾ ਜਾਂ ਫਿਰ ਨਹੀਂ ਕਰ ਰਿਹਾ। ਉਹਨੂੰ ਸਪੂਨ ਹੋਲਡ ਕਰਨ ਦਾ ਪਤਾ ਕਿ ਮੈਂ 3 ਫਿੰਗਰਸ ਨਾਲ ਸਪੂਨ ਹੋਲਡ ਕਰਕੇ ਖਾਣਾ ਵਾ, ਠੀਕ ਆ। ਇੱਦਾਂ ਦੀਆਂ ਵੀ ਇਹ ਛੋਟੀ ਛੋਟੀਆਂ ਮਾਸਪੇਸ਼ੀਆਂ ਹੁੰਦੀਆਂ ਵਾ ਜੋ ਕਿ ਫਾਈਨ ਮੋਟਰਸ ਦੇ ਵਿੱਚ ਨੇ। ਗਰੋਸ ਮੋਟਰ ਹੁੰਦੀਆਂ ਵਾ ਜਿੱਦਾਂ ਕਿ ਆਪਣੀਆਂ ਸਰੀਰ ਦੀਆਂ ਪੂਰੀਆਂ ਮਾਸਪੇਸ਼ੀਆਂ ਹੋ ਗਈਆਂ, ਜਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਬੱਚੇ ਨੂੰ ਕੈਚ ਥਰੋ ਕਰਵਾ ਰਹੇ ਹਾਂ, ਇਹ 'ਚ ਆਪਣੇ ਸਰੀਰ ਦੀਆਂ ਮਾਸਪੇਸ਼ੀਆਂ ਦਾ ਕੰਮ ਹੋ ਰਿਹਾ। ਅੱਗੇ ਹੈਗਾ ਬਲੈਡਰ ਕੰਟਰੋਲ। ਇਹਦੇ ਵਿੱਚ ਬੱਚਾ ਆਪਣੇ ਆਪ ਨੂੰ ਬਲੈਡਰ ਕੰਟਰੋਲ ਕਿੰਨਾ ਕੁ ਕਰਦਾ ਵਾ ਜਾਂ ਫਿਰ ਕਿੰਨਾ ਕੁ ਨਹੀਂ ਕਰ ਪਾਉਂਦਾ, ਇਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਉਂਦੀਆਂ ਵਾ। ਇਹ ਵੀ ਇੱਕ autism ਦਾ ਹੀ ਸਿੰਪਟਮ ਹੈ। ਹੁਣ ਅਸੀਂ ਦੇਖ ਸਕਦੇ ਹਾਂ ਕਿ ਅਗਰ ਬੱਚਾ ਇਹਨਾਂ 6 ਫੈਕਟਰਸ 'ਤੇ ਕੰਮ ਕਰ ਰਿਹਾ ਵਾ, ਅਗਰ ਬੱਚਾ ਇਹਨਾਂ 6 ਫੈਕਟਰਸ 'ਤੇ ਕੰਮ ਕਰ ਰਿਹਾ ਹੈ ਤਾਂ ਗੱਲ ਸਹੀ ਹੈ। ਅਗਰ ਬੱਚਾ ਇਹਨਾਂ 6 ਫੈਕਟਰਸ 'ਤੇ ਕੰਮ ਨਹੀਂ ਕਰ ਰਿਹਾ ਤਾਂ ਇਸ ਦਾ ਮਤਲਬ ਹੈ ਕਿ ਬੱਚਾ autism ਹੈ। ਕੋਈ ਵੀ ਬੱਚਾ autism ਬਾਏ ਬਰਥ autism ਪੈਦਾ ਨਹੀਂ ਹੁੰਦਾ। ਜਦੋਂ ਬੱਚਾ ਪੈਦਾ ਹੁੰਦਾ, ਉਦੋਂ ਬੱਚਾ ਨੋਰਮਲ ਹੀ ਪੈਦਾ ਹੁੰਦਾ ਹੈ, ਕਿਉਂਕਿ ਉਹ ਆਪਣੀ ਉਮਰ ਦੇ ਨਾਲ ਨਾਲ ਇਹ ਸਾਰੀਆਂ ਚੀਜ਼ਾਂ ਕਰਨ ਲੱਗ ਪੈਂਦਾ ਹੈ। autism ਕੋਈ ਬਿਮਾਰੀ ਨਹੀਂ ਹੈ। autism ਇੱਕ ਸਪੈਕਟਰਮ ਡਿਸਆਰਡਰ ਹੈ ਜੋ ਕਿ ਉਮਰ ਦੇ ਨਾਲ ਨਾਲ ਪਤਾ ਚੱਲਦਾ ਹੈ। Thank you.